ਨਵਾਂ ਚੰਨ ਹੋਰ ਚੜ੍ਹਿਆ ਦਿੱਲੀ ਦੇ ਵਿੱਚ। Aam aadmi party ਦੇ 7 ਵਿਧਾਇਕ, ਜਿਹਦੇ 'ਚ ਇੱਕ ਉਹ ਵਿਧਾਇਕ ਵੀ ਸ਼ਾਮਲ ਹੈ ਜਿਹਨੂੰ ਬਚਾਉਣ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਪੂਰਾ ਜ਼ੋਰ ਲੱਗਿਆ ਸੀ ਆਮ ਆਦਮੀ ਪਾਰਟੀ ਦਾ, ਇੱਕ ਬੇਅਦਬੀ ਕੇਸ ਦੇ ਵਿੱਚ ਫੜਿਆ ਗਿਆ, ਦੋਸ਼ੀ ਵੀ ਪਾਇਆ ਗਿਆ, ਬਾਅਦ ਵਿੱਚ ਅਦਾਲਤ ਵੱਲੋਂ ਥੋੜ੍ਹਾ ਬਹੁਤਾ ਰਾਹਤ ਮਿਲੀ। ਉਹਨਾਂ ਸੱਤਾਂ ਨੇ ਐਸੀ ਬਗਾਵਤ ਕੀਤੀ ਹੈ, ਕਹਿੰਦੇ ਭ੍ਰਿਸ਼ਟਾਚਾਰ ਦੀ ਦਲਦਲ ਦੇ ਵਿੱਚ ਧੱਸ ਚੁੱਕੀ ਹੈ ਆਮ ਆਦਮੀ ਪਾਰਟੀ। ਹਾਲਾਂਕਿ ਜਿਹੜਾ ਸਮੇਂ ਦੇ ਵਿੱਚ ਉਹ ਗੱਲਾਂ ਕਹਿ ਰਹੇ ਨੇ ਉਹ ਵੀ ਲੇਟ ਨਹੀਂ ਹੋ ਗਏ ਜੇ ਸੱਚੀਆਂ ਨੇ ਗੱਲਾਂ?
ਦੇਖੋ, ਸਭ ਤੋਂ ਵੱਡੀ ਗੱਲ ਇੱਕ ਤੇ ਉਹਨਾਂ ਦੀ ਜਿਹੜੀ ਆ ਉਹ ਟਿਕਟ ਕੱਟੀ ਗਈ ਸੀ, ਹਨਾ। ਟਿਕਟ ਇਸ ਕਰਕੇ ਕੱਟੀ ਗਈ ਸੀ ਕਿਉਂਕਿ ਉਹਨਾਂ ਨੂੰ ਜਿਹੜਾ ਕੁਰਾਨੇ ਸ਼ਰੀਫ ਦੀ ਬੇਅਦਬੀ ਕਰਨ ਦੇ ਮਸਲੇ ਦੇ ਵਿੱਚ ਕੋਰਟ ਨੇ 3 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਸੀ, ਜਿਸ ਕਰਕੇ ਉੱਥੇ ਵਿਰੋਧ ਹੋਇਆ, ਪੰਜਾਬ 'ਚ ਵਿਰੋਧ ਹੋਇਆ ਕਿ ਇੱਕ ਪਾਸੇ ਬੇਅਦਬੀ ਇਹਨਾਂ ਹੀ ਕਰਵਾਈ ਸੀ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਇਹਨਾਂ ਦੀ ਹੀ ਸਾਜ਼ਿਸ਼ ਸੀ, ਇਸ ਕਰਕੇ ਇਹਨਾਂ ਨੂੰ ਮਜਬੂਰੀ ਵਸ ਜਿਹੜੀ ਆ ਟਿਕਟ ਕੱਟਣੀ ਪਈ ਹੈ। ਹੁਣ ਬਾਕੀ ਜਿਹੜੇ ਅੱਜ ਉਹਨਾਂ ਨੇ ਜਿਹੜੇ ਨੇ 7 ਜਾਣੇ ਨੇ ਅਸਤੀਫਾ ਦੇ ਦਿੱਤਾ ਹੈਗਾ, ਜਿਹਦੇ 'ਚ naresh yadav ਜਿਹੜਾ ਮਹਿਰੌਲੀ ਤੋਂ ਦੂਜੀ ਵਾਰ ਵਿਧਾਇਕ ਸੀ। ਹੁਣ naresh yadav ਕਹਿੰਦੇ ਕਿ ਪਾਰਟੀ ਦੇ ਵਿੱਚ ਭ੍ਰਿਸ਼ਟਾਚਾਰ ਆ, ਉਹ ਦੂਜੇ ਤੇ ਕਹਿੰਦੇ ਨੂੰ ਆਪਣੇ ਵੀ ਕਹਿ ਰਹੇ। ਹੁਣ ਦੋ ਵਜ੍ਹਾ, ਜੇ ਭ੍ਰਿਸ਼ਟਾਚਾਰ ਸੀ ਪਹਿਲਾਂ ਕਿਉਂ ਨਹੀਂ ਬੋਲੇ, ਤੇ ਅੱਜ ਇਸ ਕਰਕੇ ਬੋਲੇ ਤੁਹਾਡੀ ਟਿਕਟ ਕੱਟੀ ਗਈ, ਇਹ ਵਜ੍ਹਾ ਹੋ ਸਕਦੀ। ਜਾਂ ਹੁਣ ਜਿਹੜੇ 7 ਜਾਣੇ ਨੇ ਉਹਦੇ ਦੇ ਵਿੱਚ ਰੋਹਿਤ ਮਹਿਰੋਲੀਆ ਨੇ, ਇਹ ਜਿਹੜੇ ਨੇ ਤਰਲੋਕਪੁਰੀ ਤੋਂ MLA ਸੀ, rajesh rishi ਇਹ ਜਨਕਪੁਰੀ ਤੋਂ MLA ਸੀ, madan lal ਇਹ ਕਸਤੂਰਬਾ ਨਗਰ ਤੋਂ MLA ਸੀ, ਪਵਨ ਸ਼ਰਮਾ ਇਹ ਆਦਰਸ਼ ਨਗਰ ਤੋਂ MLA ਸੀ, bhavna gaur ਇਹ ਪਾਲਮ ਤੋਂ MLA ਸੀ, ਭੁਪਿੰਦਰ ਸਿੰਘ ਜੂਨ ਇਹ ਬਿਜਵਾਸਨ ਤੋਂ MLA ਸੀ ਤੇ naresh yadav ਮਹਿਰੌਲੀ ਤੋਂ ਦੂਜੀ ਵਾਰ ਹੈ। ਹੁਣ ਸਭ ਤੋਂ ਵੱਡੀ ਕਿ aam aadmi party ਨੇ 21 ਨਵੰਬਰ ਨੂੰ ਹੀ ਕੈਂਡੀਡੇਟ ਦੀ ਪਹਿਲੀ ਲਿਸਟ ਜਾਰੀ ਕੀਤੀ ਸੀ। ਉਹਦੇ 'ਚ ਸੀਲਮਪੁਰ ਵਿਧਾਇਕ ਅਬਦੁਲ ਰਹਿਮਾਨ ਦਾ ਨਾਮ ਨਹੀਂ ਸੀ, ਇਸ 'ਤੇ ਅਬਦੁਲ ਰਹਿਮਾਨ ਖੁੱਲ੍ਹ ਕੇ arvind kejriwal ਦੇ ਵਿਰੋਧ 'ਚ ਆ ਗਏ। ਫਿਰ ਉਹਨੂੰ ਸਭ ਤੋਂ ਵੱਡੀ ਗੱਲ ਹੈ ਕਿ ਇਹ ਹੁਣ ਜਿਹੜੇ ਸੱਤਾਂ ਨੇ ਜਿਹੜਾ ਅਸਤੀਫਾ ਦਿੱਤਾ, ਲਾਜ਼ਮੀ ਤੌਰ 'ਤੇ ਇਹਨਾਂ ਦੀ ਟਿਕਟ ਕੱਟੀ ਗਈ ਹੋਊਗੀ, ਜਾਂ ਇਹ ਹੋ ਸਕਦਾ ਕਿ ਕਿਸੇ ਦੂਜੀ ਪਾਰਟੀ ਦੇ ਅੜਿੱਕੇ ਚੜ੍ਹ ਗਏ ਹੋਣ ਸੰਪਰਕ ਤੇ ਉਹਨਾਂ ਦੇ ਹੁਣ ਮਨਸੂਬੇ ਕਾਮਯਾਬ ਕਰ ਰਹੇ ਹੋਣ। ਪਰ ਇਹ ਅਕਸਰ ਹੀ ਹੁੰਦਾ, ਇੱਕ ਪਾਰਟੀ ਜਦੋਂ ਛੱਡਦੇ ਨੇ ਦੂਜੀ ਪਾਰਟੀ ਚੰਗੀ ਲੱਗਦੀ ਤੇ ਆਪਣੀ ਜਿਹੜੀ ਮਾਂ ਪਾਰਟੀ ਹੁੰਦੀ ਉਹਨੂੰ ਗਾਲਾਂ ਕੱਢਦੇ ਨੇ। ਪੰਜਾਬ 'ਚ ਵੀ ਇਹੀ ਆ, ਜਿੰਨਾ ਚਿਰ ਪਾਰਟੀ ਟਿਕਟ ਦਿੰਦੀ ਰਹਿੰਦੀ ਪਾਰਟੀ ਬੜੀ ਵਧੀਆ, ਤੇ ਜੇ ਪਾਰਟੀ ਛੱਡ ਦੋ ਤੇ ਮਾਂ ਪਾਰਟੀ ਮਾੜੀ ਹੋ ਜਾਂਦੀ ਹੈ। ਹੁਣ ਸੱਤਾਂ ਜਾਣਿਆਂ ਤੇ ਲੋਕੀ ਕਿੰਨਾ ਇਤਬਾਰ ਕਰਦੇ ਨੇ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਪਰ ਇਹ ਹੈ ਕਿ ਇੱਕ ਵਾਰ ਅਜਿਹੇ ਮਸਲਾ ਦੇ ਵਿੱਚ, ਕਿਉਂਕਿ 5 ਤਰੀਕ ਨੂੰ ਵੋਟਾਂ ਨੇ, 8 ਨੂੰ ਰਿਜ਼ਲਟ ਆ, ਗਿਣਤੀ ਦੇ ਦਿਨ 4 ਰਹਿ ਗਏ ਨੇ, ਤੇ ਆਮ ਜਨਤਾ ਤੇ ਵੀ ਅਸਰ ਪੈਂਦਾ, ਕਿਉਂਕਿ ਇਹਨਾਂ ਦਾ ਇੱਕ ਆਪਣਾ ਉੱਥੇ ਅਸਰ ਰਸੂਖ ਹੋਊਗਾ। ਦੂਜੀ ਦੂਜੀ ਵਾਰ ਵਿਧਾਇਕ ਜਿਹੜੇ ਬਣਨੇ ਨੇ, ਅਗਰ ਉੱਥੇ 5-7 ਹਜ਼ਾਰ ਵੋਟ ਵੀ ਇਹਨਾਂ ਦੇ ਨਾਲ ਜੁੜ ਗਈ ਤੇ ਉਹਦੇ ਨਾਲ ਆਮ ਆਦਮੀ ਪਾਰਟੀ ਦਾ ਨੁਕਸਾਨ ਹੋ ਸਕਦਾ।
ਜੀ।